ਬਾਂਹ ਦੇਣ ਦੀ ਗੱਲ ਕਰਦਾ ਸੀ, ਹੈ ਬਾਂਹ ਤੇ ਰੰਘਰੇਟੇ ਨੇ ਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਿਛਵਾੜੇ 'ਚ ਦਿੱਤੀ ਪਈ ਆ। ਰੰਘਰੇਟੇ ਨੇ ਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ। ਕਿੰਨੀਆਂ ਕਤੀੜਾਂ ਲੁਧਿਆਣੇ 'ਚ ਇਕੱਠੀਆਂ ਹੋਈਆਂ ਸੀਗੀਆਂ, ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ, ਹੈ। ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ, ਹੈਨਾ? ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ। ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਟੋਲੇ ਨੂੰ। ਹੁਣ ਤੇਰੇ ਤੋਂ ਬਾਅਦ ਕਣਕ ਚੋਰਾ, ਹੁਣ ਮੱਝਾਂ ਚੋਰ ਦੀ ਵਾਰੀ ਆ। ਇਹ ਬਾਂਹ ਅਸੀਂ ਚਾੜੀ ਆ, ਹੁਣ ਇਹ ਬਾਂਹ ਐਸੀ ਚਾੜੀ ਆ, ਇਹਦੇ ਵਿੱਚ ਜੋ ਤੁਸੀਂ ਧਾਰਾ ਦੇ ਬਾਰੇ ਸੁਣ ਰਹੇ ਹੋ ਤਿੰਨ ਸੌ ਚੁਰਾਸੀ, ਇਹਦੀ ਜ਼ਮਾਨਤ ਹੈ ਨਹੀਂ ਗੀ, ਇਹ ਗੈਰ ਜ਼ਮਾਨਤੀ ਆ ਇਹ ਧਾਰਾ, ਇਹਦੇ ਤੇ ਸਮਝੌਤਾ ਵੀ ਨਹੀਂ ਹੋ ਸਕਦਾ। ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣਾ, ਹਾਸਲ ਕਰਨਾ, ਇਹਨਾਂ ਦਾ ਅਸਲੀ ਕੰਮ ਆਇਆ, ਇਹਨਾਂ ਦੀ ਅਸਲੀ ਔਕਾਤ ਆਇਆ। ਪੰਜਾਬ ਪੁਲਿਸ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਦਿਲੋਂ ਸਲੂਟ ਕਰਦਾ ਹਾਂ ਕਿ ਪੰਜਾਬ ਪੁਲਿਸ, ਮੈਂ ਬਾਰ-ਬਾਰ ਕਹਿੰਦਾ, ਜੇ ਸਖਤ ਨਾ ਹੋਵੇ ਤੇ ਇਦਾਂ ਦੇ ਹੱਡਾਂ ਰੋੜੀ ਦੇ ਕੁੱਤੇ ਸ਼ਾਮ ਨੂੰ ਮੁਰਗਾ ਬੱਕਰਾ ਨਹੀਂ, ਬੰਦੇ ਵੱਢ ਕੇ ਖਾਣ। ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਨੂੰ ਦਿਲੋਂ ਸਲੂਟ ਆ। ਹੁਣ ਇਹ ਕਹਿੰਦਾ ਸੀ ਕਿ ਲੁਧਿਆਣੇ ਵਾਲੇ ਡਾਕਟਰ ਦੇ ਬਾਂਹ ਚਾੜਾਂਗੇ, ਤੇ ਬਾਂਹ ਕਿਹਦੇ ਚੜ੍ਹ ਗਈ? ਜਿਹੜਾ ਵਿਅਕਤੀ ਕਿਸੇ ਲਈ ਟੋਆ ਪੁੱਟਦਾ ਹੈ ਨਾ, ਇੱਕ ਮਨੋਜ ਹੀਰਾ ਨਾਮ ਦਾ ਪੱਤਰਕਾਰ ਸੀਗਾ ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਬੈਠਾ, ਜੇਲ੍ਹ ਦੀ ਚੱਕੀ ਪੀਸਦਾ ਪਿਆ ਆ। ਉਹ ਵੀ ਇੱਥੇ ਲੁਧਿਆਣੇ ਦੇ ਵਿੱਚ ਕੁਛ ਹੱਡਾ ਰੋੜੀ ਦੀਆਂ ਕਤੀੜਾਂ ਇਕੱਠੀਆਂ ਹੋਈਆਂ ਸੀਗੀਆਂ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ, ਤੇ ਮਨੋਜ ਹੀਰਾ ਜਿਹੜੇ ਸ਼ੇਰ ਦਾ ਸ਼ਿਕਾਰ ਕਰਨ ਦੇ ਲਈ, ਜਿਹਨੂੰ ਜੇਲ੍ਹ ਪਹੁੰਚਾਉਣ ਦੇ ਲਈ ਬਹੁਤ ਜ਼ਿਆਦਾ ਬਕਵਾਸ ਕਰਦਾ ਪਿਆ ਸੀ, ਉਹ ਖੁਦ ਜੇਲ੍ਹ ਦੇ ਵਿੱਚ ਚਲਾ ਗਿਆ। ਪਹਿਲਾ ਇਹ ਉਹ ਅਕਾਲ ਪੁਰਖ ਨੇ ਫੈਸਲਾ ਕੀਤਾ, ਤੇ ਦੂਸਰਾ ਆ ਜਿਹੜਾ ਬਾਂਹ ਚੜ੍ਹਨ ਦੀ ਗੱਲ ਕਰ ਰਿਹਾ ਸੀਗਾ, ਤਿੰਨ ਸਾਲ ਦੀ ਸਜ਼ਾ ਆ ਤੇ ਨਾਲ ਜੁਰਮਾਨਾ ਆ। ਇਸ ਨੇ ਇੱਕ ਧੀ ਨੂੰ, ਇੱਕ ਭੈਣ ਨੂੰ, ਪੰਜਾਬ ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ। ਇਹਨੇ ਸਿਰਫ ਇੱਕ ਧੀ ਦੇ ਮਸਲੇ ਦੇ ਵਿੱਚ ਤਿੰਨ ਸੌ ਚੁਰਾਸੀ ਦੀ ਕਾਰਵਾਈ ਹੋ ਰਹੀ ਆ। ਦੋ ਧੀਆਂ ਅੱਜ ਨੂੰ ਚੇਤਾ ਹੋਊਗਾ ਪਿਛਲੇ ਸਾਲ ਪਟਿਆਲਾ ਦੇ ਜੋਗਾ ਪਿੰਡ ਦੀਆਂ, ਉਹਨਾਂ ਧੀਆਂ ਦੇ ਪਿਓ ਤੇ ਦਾਦੇ ਨੂੰ ਭਾਨੇ ਸਿੱਧੂ ਹੋਣਾਂ ਨੇ, ਇਹਨਾਂ ਦੀ ਗੈਂਗਸਟਰਾਂ ਦੀ ਟੀਮ ਨੇ, ਇਹਨਾਂ ਹੱਡਾ ਰੋੜੀ ਦੇ ਕੁੱਤਿਆਂ ਨੇ ਉਹਦੇ ਪਿਓ ਨੂੰ ਤੇ ਉਹਦੇ ਦਾਦੇ ਨੂੰ ਮਰਵਾ ਦਿੱਤਾ ਸੀਗਾ। ਔਰ ਇਹ ਹੱਡਾ ਰੋੜੀ ਦੇ ਉਹ ਕੁੱਤੇ ਨੇ ਜਿਹੜੇ ਕਿ ਆਪਣੇ ਵਰਗੇ ਹੱਡਾ ਰੋੜੀ ਦੇ ਹੋਰ ਕੁੱਤਿਆਂ ਦੀ ਗਿਣਤੀ ਵਧਾ ਕੇ ਇਹ ਤਾਕਤਵਰ ਬਣ ਜਾਂਦੇ ਆ। ਜੇ ਇਹਨਾਂ ਕੋਲ ਕੋਈ ਰਾਜਨੀਤਿਕ ਪੋਲੀਟੀਕਲ ਤਾਕਤ ਨਹੀਂ ਹੈਗੀ, ਤੁਸੀਂ ਸੋਚੋ ਵੀ ਅਜੇ ਆਪਣੀ ਗਿਣਤੀ ਦੀ ਤਾਕਤ ਵਧਾ ਕੇ ਗਿਣਤੀ ਵਧਾ ਕੇ ਤਾਕਤਵਰ ਹੋ ਜਾਂਦੇ ਆ ਤੇ ਪਰਚੇ ਕੈਂਸਲ ਕਰਾ ਦਿੰਦੇ ਆ। ਹੁਣ ਆਹ ਪਰਚਾ ਕੈਂਸਲ ਕਰਾ ਕੇ ਦਿਖਾਉਣ, ਮੈਂ ਲੱਤ ਥੱਲਿਓਂ ਲੰਘ ਜੂੰਗਾ ਜੇ ਪਰਚਾ ਕੈਂਸਲ ਹੋ ਜਾਵੇ। ਤਿੰਨ ਸੌ ਚੁਰਾਸੀ ਧਾਰਾ। ਇਹ ਇੱਕ ਦੂਜੇ ਨੂੰ ਬੈਕਅਪ ਦਿੰਦੇ ਆ। ਤੇ ਜਿਹੜਾ ਮੱਝਾਂ ਚੋਰ ਗੈਂਗਸਟਰ, ਜਿਹਦਾ ਪਿਛੋਕੜ ਕ੍ਰਿਮੀਨਲ ਆ, ਜਿਹਨੂੰ ਰਾਮਪੁਰੇ ਫੂਲ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਤੇ ਗਾਂਹ ਵੀ ਹਰਾਉਣਗੇ, ਮੌੜ ਹਲਕੇ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ, ਗਾਂਹ ਵੀ ਹਰਾਉਣਗੇ, ਬਠਿੰਡੇ ਦੇ ਲੋਕ ਪਹਿਲਾਂ ਵੀ ਇਹਨੂੰ ਹਰਾਇਆ ਸੀ ਤੇ ਗਾਂਹ ਵੀ ਇਹਨੂੰ ਰਿਜੈਕਟ ਕਰਨਗੇ। ਇਹਨਾਂ ਦਾ ਇੱਕ ਟੋਲਾ ਆ ਤੇ ਇਹ ਅਜੇ ਇਹਨਾਂ ਦੇ ਕੋਲ ਕੋਈ ਪੋਲੀਟੀਕਲ ਤਾਕਤ ਨਹੀਂ ਹੈਗੀ ਤੇ ਇਹ ਆਪਣੀ ਗਿਣਤੀ ਦਾ ਇਕੱਠ ਕਰਕੇ, ਹੱਡਾਰੋੜੀ ਦੇ ਹੋਰ ਕੁੱਤੇ ਕਤੀੜਾਂ ਇਕੱਠੀਆਂ ਕਰਕੇ ਤੇ ਇਹ ਆਪਣੇ ਪਰਚੇ ਵੀ ਕੈਂਸਲ ਕਰਾ ਲੈਂਦੇ ਆ, ਹਨਾ? ਲੋਕਾਂ ਦੇ ਕੋਲੋਂ ਰੰਗਦਾਰੀਆਂ ਫਿਰੌਤੀਆਂ ਮੰਗਦੇ ਆ, ਧਮਕਾ ਕੇ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਦੁਕਾਨਾਂ ਤੇ ਕਬਜ਼ੇ ਕਰਦੇ ਆ, ਹੈਨਾ? ਫਿਰ ਤੁਸੀਂ ਦੇਖਿਆ ਕਿ ਸਕੂਲਾਂ ਦੇ ਵਿੱਚ ਵੜ ਕੇ ਇਹ ਜੋ ਹਾਲਾਤ ਪੈਦਾ ਕਰਦੇ ਨੇ, ਐਂਡ ਦੇ ਉੱਤੇ ਇਹਨਾਂ ਨੇ ਉਹਨਾਂ ਦੇ ਕੋਲੋਂ ਫਿਰੌਤੀ ਮੰਗਣੀ ਹੁੰਦੀ ਆ ਵੀ ਅਸੀਂ ਧਰਨਾ ਚੁੱਕ ਦੇਵਾਂਗੇ, ਸਾਨੂੰ ਇੰਨੇ ਪੈਸੇ ਦੇ ਦਿਓ। ਇਹਨਾਂ ਦਾ ਵਿੱਚ ਕੋਈ ਦਲਾਲ ਬੰਦਾ ਵਿੱਚ ਪਾ ਲੈਂਦੇ ਆ। ਸੋ ਮੈਂ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਪੰਜਾਬੀਓ, ਕਾਨੂੰਨ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਭਾਰਤ ਦਾ ਸੰਵਿਧਾਨ ਤੁਹਾਡੇ ਘਰ ਦੇ ਵਿੱਚ ਪਿਆ ਹੋਣਾ ਬਹੁਤ ਜ਼ਰੂਰੀ ਆ। ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਨੂੰ ਜੇ ਕਾਨੂੰਨ ਦੀ ਨੌਲੇਜ ਆ, ਇਸੇ ਵਜ੍ਹਾ ਕਰਕੇ ਉਹ ਬੇਦਾਗ ਆ। ਤੇ ਜਿਹੜੇ ਅਨਪੜ੍ਹ ਬੂਟ, ਹੱਡਾ ਰੋੜੀ ਦੀਆਂ ਕਤੀੜਾਂ, ਖੁਰਕ ਖਾਧੇ ਕੁੱਤੇ, ਜਿਨ੍ਹਾਂ ਨੂੰ ਜਿਹੜੇ ਸੋਚਦੇ ਆ ਵੀ ਸਾਨੂੰ ਸੰਵਿਧਾਨ ਦੀ ਨੌਲੇਜ ਲੈਣ ਦੀ ਕੀ ਲੋੜ ਆ, ਅਸੀਂ ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਧਰਨਾ ਲਾ ਦੇਵਾਂਗੇ, ਇਕੱਠੇ ਹੋ ਜਾਵਾਂਗੇ ਝੰਡੇ ਚੁੱਕ ਕੇ ਤੇ ਅਸੀਂ ਸਰਕਾਰਾਂ ਨੂੰ ਝੁਕਾ ਲਵਾਂਗੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਝੁਕਾ ਲਵਾਂਗੇ। ਇਹ ਹੁਣ ਹਰ ਵਾਰ ਕਾਠ ਦੀ ਹੱਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ, ਹੈਨਾ? ਸੋ ਬਾਂਹ ਕਿਹਦੇ ਚੜ੍ਹ ਗਈ, ਜ਼ਮਾਨਤ ਨਹੀਂ ਹੋਣ ਦਿੰਦੇ ਅਸੀਂ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।